ਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਨਰਿੰਜਨ ਸਿੰਘ ਜੀ।
ਅੱਛਾ ਜੀ।
ਪਿੰਡ ਗੱਗੋਮਾਹਲ। ਤੇ ਮਤਲਬ ਵੀ ਇਹ ਸਾਰਾ ਆਪਾਂ ਮਕਾਨ ਲਿਆ ਸੀ, ਮਤਲਬ ਸਾਲ ਡੇਢ ਸਾਲ ਹੋ ਗਿਆ ਲਏ ਨੂੰ ਪਹਿਲਾਂ।
ਜੀ, ਇਹ ਤੁਸੀਂ ਮ- ਮੁੱਲ ਲਿਆ ਸੀ?
ਅੱਠ ਲੱਖ, ਹਾਂਜੀ, ਮੁੱਲ ਲਿਆ ਸੀ, ਅੱਠ ਲੱਖ ਦਾ ਰੁਪਈਆ ਲਿਆ ਸੀ। ਪੰਜਾਹ ਹਜ਼ਾਰ ਅੱਜ ਆਪਣੀ ਭੈਣ ਦਾ ਦੇਣਾ ਜੀ।
ਜੀ।
ਉਹ ਵੀ ਲੜ ਪੈਂਦੀ ਜਦੋਂ, ਉਹ ਵੀ ਗੱਲਾਂ ਕਰਦੀ, ਲੜ ਪ- ਲੜ ਪੈਂਦੀ ਹੈ ਵੀ ਪੈਸੇ ਦੇ।
ਇਹ ਅੱਛਾ ਵੀਰ ਜੀ, ਇਹ ਹੜ੍ਹ ਤੋਂ ਹੜ੍ਹ ਤੋਂ ਪਹਿਲਾਂ ਲਿਆ ਸੀ ਮਕਾਨ ਤੁਸੀਂ?
ਹਾਂਜੀ, ਹੜ੍ਹ ਤੋਂ ਡੇਢ ਸਾਲ ਹੋ ਗਏ ਜੀ ਪਹਿਲਾਂ।
ਅੱਛਾ ਜੀ।
ਇਹ ਪਹਿਲਾਂ ਹੀ ਹੜ੍ਹ ਆਇਆ ਤੇ ਪਹਿਲੇ ਹੜ੍ਹ ਨੂੰ ਇਹ ਸਾਰਿਆਂ ਨੇ ਤਬਾਹੀ ਲਾ ਦਿੱਤੀ, ਮਤਲਬ ਸਾਡਾ ਸਾਰੇ ਮਕਾਨ
ਕਿੰਨਾ ਕੁ ਵੀਰ ਜੀ, ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਨੁਕਸਾਨ ਸਾਰਾ ਤੁਸੀਂ ਵੇਖ ਹੀ ਸਕਦੇ ਹੋ, ਮਤਲਬ ਵੀ ਆਹ ਰਸੋਈ ਦੀ ਛੱਤ ਵੀ ਡਿੱਗ ਪਈ ਜੋ ਤੇ ਕਮਰੇ ਵੀ ਡਿੱਗ ਰਹੇ ਸਾਰੇ, ਮਤਲਬ ਕੰਧਾਂ ਸਾਰੀਆਂ ਬਹਿ ਗਈਆਂ ਮਤਲਬ।
ਜੀ। ਹਾਂਜੀ, ਨਹੀਂ ਉਹ ਤੁਹਾਡੇ ਵੇਖਿਆ ਇੱਕ ਆਪਣਾ ਕਮਰੇ ਦੀ ਛੱਤ ਵੀ ਡਿੱਗ ਚੁੱਕੀ ਆ।
ਹਾਂਜੀ ਹਾਂਜੀ, ਤੇ ਪਾੜ ਗਏ ਸਾਰੇ ਬਾਹਰ, ਇਹ ਜਦੋਂ ਗੱਡ ਚੁੱਕੇ ਕੰਧਾਂ ਡਿੱਗ ਪਈਆਂ।
ਅੱਛਾ ਵੀਰ।
ਮੇਰੇ ਨਾ ਗੋਡੇ ਦੇ ਮਤਲਬ ਐਕਸੀਡੈਂਟ ਹੋਇਆ ਸੀ ਗੋਡੇ ਦੇ।
ਅੱਛਾ ਜੀ।
ਗੋਡੇ ਦੇ ਕਰਕੇ ਨਾ ਮਤਲਬ ਆਹ ਚੀਜ਼ ਜਿਹੜੀ ਆ ਮਤਲਬ ਸੁੱਜ ਸੁੱਜੀ ਆ ਤੇ ਮਤਲਬ ਕਈ ਵਾਰ ਕੋਈ ਦਿਹਾੜੀ ਲੱਗਦੀ, ਕਦੇ ਨਹੀਂ।
ਜੀ।
ਅਗਰ ਜ਼ਿਆਦਾ ਕਰ ਖਲੋਣ ਨਾਲ ਨਾ ਮੇਰਾ ਸੋਜ ਪੈ ਜਾਂਦੀ, ਫਿਰ ਨਹੀਂ ਕੰਮ ਹੁੰਦਾ।
ਅੱਛਾ ਵੀਰ ਜੀ, ਕਿੰਨੇ ਬੱਚੇ ਆਪਣੇ?
ਆਪਣੇ ਬੱਚੇ ਭਾਜੀ ਦੋ ਆ। ਤੇ ਇਹ ਬੱਚੇ ਦੇ ਮਤਲਬ ਵੀ ਜਮਾਂਦਰੂ ਹੀ ਮਤਲਬ ਲੱਤ, ਹਾਂਜੀ, ਇਹ ਜਮਾਂਦਰੂ ਇਹ ਲੱਤੋਂ ਨਾ ਥੋੜ੍ਹਾ ਜਿਹਾ ਮਤਲਬ ਵੀ ਟੇਢੀ ਲੱਤ ਲੈ ਕੇ ਤੁਰਦਾ ਹੈ।
ਅੱਛਾ ਜੀ, ਦੋ ਬੱਚੇ। ਇਹ ਵੀਰ ਜੀ ਤੁਹਾਡਾ ਵੱਡਾ ਕਾਕਾ? ਅੱਛਾ ਜੀ, ਲੱਤ ਦੱਬ ਕੇ ਤੁਰਦਾ।
ਹਾਂਜੀ, ਭਿੜ ਦੀ ਲੱਤ, ਮਤਲਬ ਗੋਡਾ ਅੰਦਰ ਨੂੰ ਵੜ ਕੇ ਤੁਰਦਾ ਹੈ ਜਮਾਂਦਰੂ ਹੀ।
ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ।
ਤੇ ਵੀਰ ਜੀ, ਕੀ ਮੰਗ ਕਰਦੇ ਹੋ ਦਾਨੀ ਸੱਜਣਾ ਤੋਂ, ਐਨ ਆਰ I ਵੀਰਾਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਵੀ ਮਹਾਰਾਜ ਮੇਰਾ ਵੱਧ ਤੋਂ ਵੱਧ ਚੱਲ ਮਤਲਬ ਮੇਰੇ ਦੋ ਕਮਰਿਆਂ ਦੇ ਮਤਲਬ ਚੱਲ ਲੈਂਟਰ ਪਾਇਆ ਜਾਵੇ ਤੇ ਚੱਲ ਇੰਨਾ ਹੀ ਬੜੀ ਸਹਾਇਤਾ ਮੇਰੇ ਬਾਂਹ ਜੀ।
ਜੀ।
ਬਾਹਰ ਬੱਚਿਆਂ ਦਾ ਇਲਾਜ ਮਤਲਬ ਗੋਡੇ ਵਿਚਾਰੇ ਵਿਚਾਰੇ ਦਾ ਇਲਾਜ ਕਰਾਇਆ ਜਾਵੇ।
ਜੀ।
ਇਹ ਮਤਲਬ ਵੀ ਮੁੰਡਾ ਵੱਡਾ, ਲੋਕੀ ਮਤਲਬ ਆਂਦਾ ਬੱਚੇ ਜਦੋਂ ਜਾਂਦੇ ਆ ਮਤਲਬ।
ਅੱਛਾ ਜੀ, ਪਤਾ ਜੀ ਆਪਣਾ ਲਾਗੇ ਦੱਸ ਰਹੇ ਸੀ ਕਿ ਤੁਹਾਡੇ ਜਿਸ ਤਰ੍ਹਾਂ ਮਦਰ ਨੇ, ਤੁਹਾਡੇ ਮਾਤਾ ਜੀ ਵੀ ਜਿਹੜੇ ਆ, ਉਹਨਾਂ ਨੂੰ ਵੀ ਕੋਈ ਪ੍ਰੋਬਲਮ ਆ?
ਇਹਨਾਂ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ।
ਅੱਛਾ, ਇਹ ਤੁਹਾਡੇ ਮਾਤਾ ਜੀ ਆ।
ਹਾਂਜੀ ਹਾਂਜੀ, ਇਹ ਦਿਮਾਗੀ ਹਾਲਤ ਠੀਕ ਨਹੀਂ ਹੋਈ।
ਜੀ।
ਇਹ ਨਾ ਲੈਟਰਿਨ ਪਿਸ਼ਾਬ ਵਿੱਚੇ ਕਰ ਦਿੰਦੀ ਉਹ।
ਅੱਛਾ, ਲੈਟਰਿਨ ਬਾਥਰੂਮ ਵਿੱਚ ਇਹਨਾਂ ਦੀ ਮੈਡੀਸਨ ਚੱਲਦੀ ਪਈ ਆ?
ਹਾਂਜੀ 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 ਹਾਂਜੀ, ਦਵਾਈ ਚੱਲਦੀ ਹੈ ਇਹਨਾਂ ਦੀ, ਬਹੁਤ ਮਹਿੰਗੀ ਹੁੰਦੀ, ਸਤਾਰਾਂ ਅਠਾਰਾਂ ਸੌ ਰੁਪਏ ਦੀ ਹੁੰਦੀ ਪੰਦਰਾਂ ਦਿਨ ਦੀ।
ਦਵਾਈ ਚੱਲਦੀ ਪਈ ਇਹਨਾਂ ਦੀ? ਓਕੇ, ਤੇ ਫਿਰ ਦਵਾਈ ਦਾ ਕਿਵੇਂ ਕਰਦੇ ਹੋ ਮਤਲਬ ਜਿਸ ਤਰ੍ਹਾਂ?
ਦਵਾਈ ਕੋ ਤਾਂ ਭੈਣਾਂ ਲੈ ਦਿੰਦੀਆਂ ਨੇ ਤੇ ਕਿਤੇ ਇਸ ਤਰ੍ਹਾਂ ਤੇ ਤੁਹਾਨੂੰ ਪਤਾ ਹੁਣ ਦਵਾਈ ਵਿਚਾਰੀ ਦੀ ਚ- ਪੂਰਾ ਮਤਲਬ ਦਵਾਈ ਇਹਨੂੰ ਮਿਲੀ ਨਹੀਂ ਆ ਤਾਂ ਪੂਰੀ ਠੀਕ ਹੋਈ ਨਹੀਂ ਆ, ਮਤਲਬ ਵਿਚਾਰੀ ਇਸ ਤਰ੍ਹਾਂ ਹੀ ਆ।
ਜੀ।
ਜੀ।
ਹਾਂਜੀ, ਵਿਚਾਰੀ ਜਿਸ ਤਰ੍ਹਾਂ ਦੀ ਹੈਗੀ।
ਉਹ ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੋ ਕਰਦੇ ਪਏ ਵੀ ਮੇਰੀ ਮਾਤਾ ਵੀ ਚਲੋ ਠੀਕ ਨਹੀਂ ਹੈ, ਚਲੋ ਇਹ ਅਤੇ ਇੱਕ ਮੇਰੇ ਪੁੱਤ ਦਾ ਇਲਾਜ ਹੋਵੇ ਅਤੇ ਮੇਰਾ ਇੱਕ ਮਤਲਬ ਘਰ ਦੇ ਦੋ ਲੈਂਟਰ ਪਾਏ ਜਾਣ, ਦੋ ਕਮਰੇ ਜਾਂ ਇੱਕ ਇੱਕ ਦੇ ਹੀ ਪੈ ਜੇ ਚੱਲ ਲੈਂਟਰ, ਅਤੇ ਮੇਰੇ ਪੁੱਤ ਚਲੋ ਮੈਂ ਇੰਨਾ ਹੀ ਵੀ ਬਹਿ ਜਾਣਾ।
ਜੀ।
ਤਾਂ ਮਤਲਬ ਵੀ ਇਹ ਵੀ ਮੇਰੇ ਕੋਲ ਤਾਂ ਹੋਣਾ ਨਹੀਂ, ਨਾ ਮੇਰੇ ਕੋਲ ਬਾਲੇ ਪੈਣੇ, ਨਾ ਬਾਲੇ ਪੈਣੇ, ਨਾ ਲੈਂਟਰ ਪੈਣਾ ਜੇ ਮੇਰੇ।
ਦੱਸੋ ਮੋਬਾਈਲ ਨੰਬਰ ਕੀ ਤੁਹਾਡਾ?
ਮੋਬਾਇਲ ਨੰਬਰ ਹੈਗਾ ਜੀ ਉਹ ਅਠਾਨਵੇਂ ਸੱਤ ਅੱਸੀ ਪੰਜੀ ਤਿੰਨ ਸੌ ਇੱਕੀ।
ਜੀ। ਅਠਾਨਵੇਂ ਸੱਤ ਅੱਸੀ ਪੰਜੀ ਤਿੰਨ ਸੌ ਇੱਕੀ।
ਹਾਂਜੀ, ਇਹ WhatsApp WhatsApp ਦਾ ਨੰਬਰ ਇਹ ਜੋ।
ਇਹ ਵੀਰ ਜੀ ਦਾ ਇਹ ਵੀਰ ਜੀ ਦਾ ਮੋਬਾਈਲ ਨੰਬਰ ਆ। ਕੋਈ ਵੀ ਦਾਨੀ ਸੱਜਣ, ਐਨ ਆਰ ਆਈ ਵੀਰ, ਕੋਈ ਜਥੇਬੰਦੀ ਇਸ ਵੀਰ ਜੀ ਦੀ ਹੈਲਪ ਕਰਨਾ ਚਾਹੁੰਦਾ, ਇਸ ਪਰਿਵਾਰ ਦੀ ਹੈਲਪ ਕਰਨਾ ਚਾਹੁੰਦਾ, ਦਾਨੀ ਸੱਜਣ ਹੈ, ਇਸ ਵੀਰ ਜੀ ਨਾਲ ਸਿੱਧਾ ਰਾਬਤਾ ਕਰ ਸਕਦੇ ਆ ਜੀ। ਧੰਨਵਾਦ।
ਕਹਿਣਾ ਇਹੋ ਚਾਹੁੰਦੀ, ਇਹਨਾਂ ਨੂੰ ਦੱਸਤਾ ਹਸਬੈਂਡ ਮੇਰੇ ਨੇ।
ਜੀ।
ਅਤੇ ਬਹੁਤ ਘਰ ਦਾ ਮਾੜਾ ਹਾਲ ਸਾਡਾ, ਸਾਡੀ ਮਦਦ ਕੀਤੀ ਜਾਵੇ।
ਜੀ ਜੀ।
ਸਾਡੀ ਮਾਤਾ ਵੇਖੋ, ਇਹ ਵੀ ਠੀਕ ਠਾਕ ਨਹੀਂ ਰਹਿੰਦੀ ਅਤੇ ਇਹਨਾਂ ਕੋਈ ਕੰਮ ਕਾਰ ਨਹੀਂ ਹੁੰਦਾ ਕੋਈ ਵੀ।
ਜੀ। ਅੱਛਾ ਜੀ।
ਹਾਂਜੀ, ਕਦੀ ਦਿਹਾੜੀ ਲੱਗਦੀ, ਕਦੀ ਨਹੀਂ ਲੱਗਦੀ।
ਜੀ ਜੀ ਜੀ।
ਅਤੇ ਆਹ ਮੇਰਾ ਇੱਕ ਬੇਟਾ ਅਤੇ ਇੱਕ ਆਹ ਬੇਟਾ ਛੋਟਾ।
ਜੀ।
ਖਾਲਸਾ ਵਾਹਿਗੁਰੂ ਕੀ ਫਤਿਹ ਜੀ। ਮੈਂ ਮੇਜਰ ਸਿੰਘ, ਪਿੰਡ ਗੱਗੋਮਾਹਲ ਜੀ। ਇਹ ਮੇਰੇ ਗੁਆਂਢ ਆ ਜੀ, ਬਹੁਤ ਇਹਨਾਂ ਦੇ ਮਾੜੇ ਹਾਲਾਤ ਨੇ ਵੀ ਇਹਨਾਂ ਦਾ ਵੀ ਪਹਿਲਾਂ ਪੈਲੀ ਬੰਨਾ ਸੀ ਉੱਥੇ ਆਪਣਾ ਪਿੰਡ ਗਿੱਲਾਂ ਵਾਲੀ ਜੀ, ਉੱਥੋਂ ਗ- ਗੱਗੋਮਾਹਲ ਆਏ ਨੇ, ਇਹਨਾਂ ਨੂੰ ਡੇਢ ਸਾਲ ਹੋ ਗਿਆ ਚਾਰਾਂ ਨੇ ਅੱਠ ਨੌ ਲੱਖ ਦਾ ਘਰ ਲਿਆ ਜੀ, ਤੇ ਮੁੜ ਕੇ ਇਹਦੇ ਗੋਡਿਆਂ 'ਚ ਵੀ ਨੁਕਸ ਆ, ਬਹੁਤ ਇਹਦਾ ਮੰਦਾ ਹਾਲਾਤ ਨੇ।
ਜੀ।
ਮਾਤਾ ਵੀ ਇਹਨਾਂ ਦੀ ਕਮਲ ਟੱਟੀ ਪਿਸ਼ਾਬ ਕਰ ਦਿੰਦੀ ਉੱਤੇ ਜੀ। ਇਹਨਾਂ ਦੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ। ਜਿੰਨੇ ਵੀ ਐਨ ਆਰ ਆਈ ਵੀਰ ਨੇ, ਜਿਹੜੇ ਵੀ ਆਪਣਾ ਜਥੇਬੰਦੀਆਂ ਨੇ, ਇਹਨਾਂ ਦੇ ਸੁਣਦੇ ਨੇ, ਇਹ ਗਰੀਬ ਦੀ ਮਦਦ ਕੀਤੀ ਜਾਵੇ। ਵਾਹਿਗੁਰੂ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਘਰ ਦੇ ਹਾਲਾਤ ਦੱਸਣੇ ਵਾਕਈ ਸਹੀ ਗੱਲ ਆ?
ਬਿਲਕੁਲ ਸਹੀ ਹੈ ਜੀ, ਜਿੱਥੋਂ ਮਰਜ਼ੀ ਪਤਾ ਕਰ ਸਕਦੇ ਜੀ।
ਅੱਛਾ, ਤੁਸੀਂ ਵੀਰ ਜੀ ਇਹਨਾਂ ਦੇ ਬਿਲਕੁਲ ਲਾਗੇ ਰਹਿੰਦੇ ਹੋ?
ਮੈਂ ਗੁਆਂਢ ਆ ਜੀ ਇਹਨਾਂ ਦੇ। ਇਹਨਾਂ ਚਾਰ ਚੁਫੇਰੇ ਜੀ ਪਾਣੀ ਸੀ।
ਅੱਛਾ ਜੀ। ਓਕੇ ਜੀ।
ਇਹ ਪਹਿਲਾਂ ਬਹੁਤ ਵਧੀਆ ਘਰ ਸੀ ਇਹ, ਤੇ ਪਾਣੀ ਦੇ ਨਾਲ ਹੀ ਇਹਨਾਂ ਦਾ ਤਬਾਹ ਹੋਇਆ ਜੀ।
ਜੀ।
ਹਾਂਜੀ।
ਧੰਨਵਾਦ।